ਮਟਾਲਾ ਪੁਲਿਸ ਦੇ ਥਾਣਾ ਸਿਵਲ ਲਾਈਨ ਪੁਲਿਸ ਟੀਮ ਦੇ ਵੱਲੋਂ ਮੁਖਬਿਰ ਖਾਸ ਦੀ ਇਤਲਾਹ ਤੇ ਗੁਖੂਵਾਲ ਨਾਕੇ ਬੰਦੀ ਦੌਰਾਨ ਇੱਕ ਟਰੱਕ ਦੀ ਜਦੋਂ ਚੈਕਿੰਗ ਕੀਤੀ ਗਈ ਤਾਂ ਉਸ ਟਰੱਕ ਦੇ ਬਿੱਲ ਅਨੁਸਾਰ ਉਸ ਵਿੱਚ ਫੁੱਲੀਆਂ ਦੀਆਂ ਬੋਰੀਆਂ ਲੱਦੀਆਂ ਹੋਈਆਂ ਸੀ ਪਰ ਮੁਖਬਿਰ ਖਾਸ ਦੀ ਇਤਲਾਹ ਮੁਤਾਬਕ ਜਦੋਂ ਪੁਲਿਸ ਟੀਮ ਵੱਲੋਂ ਬ੍ਰੇਕੀ ਨਾਲ ਚੈਕਿੰਗ ਕੀਤੀ ਗਈ ਤਾਂ ਫੁੱਲੀਆਂ ਦੀਆਂ ਬੋਰੀਆਂ ਦੇ ਥੱਲੇ 510 ਬੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਹੋਈਆਂ ਅਸੀਂ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਰੈਗੂਲਰਲੀ ਜਿਹੜੀ ਨਸ਼ੇ ਦੇ ਖਿਲਾਫ ਸਟਾਫ ਦੇ ਖਿਲਾਫ ਅਸੀਂ ਐਕਸ਼ਨਸ ਲੈਂਦੇ ਰਹਿੰਦੇ ਆਂ ਕੱਲ ਸੜਕ ਕੋ ਇੱਕ ਸੀਕ੍ਰੀਟ ਇਨਫੋਰਮੇਸ਼ਨ ਆਈ ਸੀ ਵੀ ਇੱਕ ਸ਼ਰਾਬ ਦਾ ਭਰਿਆ ਟਰੱਕ ਜਿਹੜਾ ਆ ਉਹ ਅੰਮ੍ਰਿਤਸਰ ਸਾਈਡ ਤੋਂ ਅਕੇ ਪਾਸ ਆਉਣ ਹੋ ਰਿਹਾ ਆ ਬਾਈਪਾਸ ਤੋਂ ਤੇ ਅਸੀਂ ਸੜਕ ਕੋ ਜਦੋਂ ਇਨਫੋਰਮੇਸ਼ਨ ਆਈ ਅਸੀਂ ਇਮੀਡੀਟਲੀ ਕਪੂਵਾਲ ਦੇ ਲਾਗੇ ਗਏ ਤੇ ਸਾਨੂੰ ਇਹ ਟਰੱਕ ਮਿਲਿਆ ਤੇ ਐਸ ਪਰ ਇਨਫੋਰਮੇਸ਼ਨ ਅਸੀਂ ਇਹਨੂੰ ਰੋਕਿਆ ਲੋਕਨ ਤੇ ਅਸੀਂ ਇਹ ਬਿਲਡਿੰਗਾਂ ਚੈੱਕ ਕੀਤੀਆਂ ਬਿਲਡਿੰਗਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਵੀ ਇਹਦੇ ਵਿੱਚ ਫੁੱਲੀਆਂ ਭਰੀਆਂ ਚ ਨੂੰ ਖਿਲ ਕੇ ਲੇ ਇੰਗਲਿਸ਼ ਦੇ ਵਿੱਚ ਤੇ ਉਹਦੇ ਵਿੱਚ ਲਿਖਿਆ ਸੀਗਾ ਵੀ 460 ਬੈਗ ਜਿਹੜੀਆਂ ਫੁੱਲੀਆਂ ਦੇ ਆ ਇਹਦੇ ਵਿੱਚ ਹੈਗੇ ਕਿਉਂਕਿ ਸਾਡ ਕੋਲ ਇਨਫੋਰਮੇਸ਼ਨ ਸੀ ਅਸੀਂ ਓਨ ਦੀ ਬੇਸਿਸ ਆਫ ਅਸੀਂ ਉਹਨੂੰ ਕਿਹਾ ਵੀ ਭਾਈ ਤਰਪਾਲ ਲਾ ਸਾਨੂੰ ਚੈੱਕ ਕਰਾ ਉਸ ਬੰਦੇ ਨੇ ਫਿਰ ਤਰਪਾਲ ਲਾਈ ਭਾਕੇ ਹੀ ਉੱਪਰਲੇ ਪੰਨੇ ਸਾਰੀਆਂ ਫੁੱਲੀਆਂ ਲੱਗੀਆਂ ਹੋਈਆਂ ਸੀ ਸਾਈਡਾਂ ਤੇ ਵੀ ਫੁੱਲੀਆਂ ਸੀ ਤੇ ਟਰੱਕ ਦੇ ਵਿੱਚਕਾਰ ਉਹਨਾਂ ਸੈਂਟਰ ਕਰਕੇ ਵੀ ਚਾਰਚ ਫਿਰ ਉਹ ਲਗਾ ਕੇ ਇੰਪੀਰੀਅਲ ਬਲੂ ਦੀ ਸ਼ਰਾਬ ਜਿਹੜੀ ਆ ਉਸ ਮਗਲ ਕੀਤੀ ਜਾ ਰਹੀ ਸੀ ਸ਼ਰਾਬ ਜਿਹੜੀ ਅਸੀਂ 510 ਪੇਟੀਆਂ ਅਸੀਂ ਸ਼ਰਾਬੀਆਂ ਫੜੀਆਂ ਤੇ ਜਿਹਦੇ ਵਿੱਚ ਕੁਝ ਪਉਗੇ ਆ ਕੁਝ ਅਧਿਗੇ ਆ ਕੁਝ ਪੂਰੀਆਂ ਪੇਟੀਆਂ ਅਲੱਗ-ਅਲੱਗ ਕਾਊਂਟਿੰਗ ਆ ਤੇ ਇਹ ਜਿਹੜੀ 510 ਪੇਟੀਆਂ ਆ ਇੰਪੀਰੀਅਲ ਬਲੂ ਮਾਰਕੀਟੀਆਂ ਤੇ ਫॉर ਸੇਲ ਇਨ ਪੰਜਾਬ ਆ ਐਸ ਪਰ ਜਿਹੜੀ ਬਿਲਟੀਆਂ ਦੇ ਮੁਤਾਬਕ ਇਹਨੇ ਵੈਸਟ ਬੰਗਾਲ ਸਲੀਗੁਰੀ ਜਾਣਾ ਸੀਗਾ ਹੁਣ ਇਹ ਚੀਜ਼ ਅੱਗੇ ਫਰਦਰ ਇਨਵੈਸਟੀਗੇਸ਼ਨ ਚਾਹੀਏਗੀ ਕਿ ਇਹਨੇ ਵਾਕਿਆ ਹੀ ਉਹ ਡਰਾਈਵਰ ਦੇ ਮੁਤਾਬਕ ਮੈਂ ਉਹਦਾ ਮੈਂ ਵੈਸਟ ਬੰਗਾਲ ਜਾਣਾ ਸੀਗਾ ਨੈਕਸਟ ਅਸੀਂ ਹੋਰ ਇਹਦੀ ਅਸੀਂ 5 ਦਿਨ ਦਾ ਰਿਮਾਂਡ ਲੈ ਲਿਆ ਡਰਾਈਵਰ ਦਾ ਤੇ ਅਸੀਂ ਉਹਦੀ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਬੇਸਿਕਲੀ ਕਿੱਥੇ ਲੱਤਣੀ ਸੀ ਤੇ ਕਿੱਥੋਂ ਇਹ ਚੜੀ ਆ ਕਿਸ ਤਰ੍ਹਾਂ ਕੀਤਾ ਗਿਆ ਹਾਂਜੀ ਇਹਦੇ ਵਿੱਚ ਅਸੀਂ 10 ਨੰਬਰ ਮੁਕੱਦਮਾ ਦਰਜ ਕਰ ਦਿੱਤਾ ਕਾਰਟਿਕ 14 ਤੇ ਕਿਉਂਕਿ ਗਲਤ ਬਿਲਡਿੰਗਾਂ ਵਰਤ ਕੇ ਉਹਦੇ ਵਿੱਚ ਉਹਦੀ ਆਰਚ ਸ਼ਰਾਬ ਭਰੀ ਹੀ ਇਸ ਕਰਕੇ ਅਸੀਂ 420 ਦਾ ਵੀ ਇਹਦੇ ਵਿੱਚ ਵਾਅਦਾ ਕੀਤਾ ਤੇ ਕਿੰਨੇ ਕਬ ਲੋਕ ਕਿਤੇ ਗਏ ਇਹਦੇ ਵਿੱਚ ਅਸੀਂ ਇੱਕ ਡਰਾਈਵਰ ਆ ਜਿਹੇ ਫਿਲਹਾਲ ਕਾਬੂ ਕੀਤਾ ਹੈ ਤੇ ਉਹਦਾ ਨਾਮ ਈਸਾ ਰਾਮ ਹੈ ਜਿਹਦਾ ਕਿ ਰਾਜਸਥਾਨੋਂ ਬਲੌਕ ਕਰਦਾ ਤੇ ਫਰਦਰ ਜਿਸ ਬੰਦੇ ਨੇ ਇਹਨੂੰ ਕਾਲ ਕਰਕੇ ਇਹਨੂੰ ਕਿਹਾ ਵੀ ਤੂੰ ਇੱਥੋਂ ਠੱਕ ਲੈ ਲਾ ਅਸੀਂ ਉਸ ਬੰਦੇ ਨੂੰ ਵੀ ਨਾਮਿਨੇਟ ਕਰਤਾ ਮੈਂ ਕਾਈਂਡਲੀ ਇਹ ਨਾਮ ਨਹੀਂ ਉਜਾਗਰ ਕਰੂੰਗਾ ਤਾਂ ਕਿ ਮੈਂ ਅਮਰੀ ਇਨਵੈਸਟੀਗੇਸ਼ਨ ਹਨ ਪਰਣਾ ਹੋਵੇ ਤੇ ਉਹਨੂੰ ਵੀ ਅਸੀਂ ਨਾਮਿਨੇਟ ਕਰ ਲਿਆ ਤੇ ਉਹਦੇ ਉਹਦੀ ਉਹਨੂੰ ਅਸੀਂ ਕਾਬੂ ਕਰਕੇ ਉਹਦੀ ਪ੍ਰੋਗਰੈਸ ਤੋਂ ਫਿਰ ਅਸੀਂ ਪ੍ਰੋਬੈਬਿਲਿਟੀ ਅਸੀਂ ਅਸਲ ਮਾਲਕ ਤੱਕ ਤੇ ਡਿਲੀਵਰੀ ਜਿੱਥੇ ਹੋਣੀ ਸੀ ਉੱਥੋਂ ਤੱਕ ਸਾਨੂੰ ਕੁਆਲਿਟੀ ਹੋਊਗੀ